ਹਿਰਾਲਾ ਲਗਰਵਾਰ ਰਿਟਾਇਰਡ এমਪਲਾਈ ਪੀ ਐਨ ਬੀ ਸਰ 31 ਜੁਲਾਈ ਨੂੰ ਮੇਰਾ ਅਕਾਊਂਟ ਜਿਹੜਾ ਉਹ ਬੰਦ ਹੋ ਗਿਆ ਕੋਈ ਸ਼ਾਮ ਨੂੰ 4:30 ਵਜੇ ਮੈਂ ਕੋਸ਼ਿਸ਼ ਕੀਤੀ ਵੀ ਅਕਾਊਂਟ ਮੈਂ ਇਨਕੁਆਰੀ ਕਰਨ ਲਈ ਆ ਜੀ ਪੀ ਮੇਰਾ ਅਕਾਊਂਟ ਕਿਉਂ ਬੰਦ ਹੋਇਆ ਜਾਂ ਮੇਰੀ ਸਿਮ ਕਿਉਂ ਬੰਦ ਹੋਈ ਆ ਜੇਕਰ ਇਸ ਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ ਸਿਮ ਕਿਉਂ ਬੰਦ ਹੋਈ ਹੈ ਸੋਚਦਾ ਰਿਹਾ ਕਿ ਸ਼ਾਇਦ ਕਾਊਂਟ ਬੰਦ ਹੋਇਆ ਕਿ সিম ਬੰਦ ਹੋਈ ਹੈ ਇਹ ਵੀ ਸੋਚਦਾ ਰਿਹਾ ਕਿ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਮੇਰੀ সিম ਬੰਦ ਹੋਈ ਹੈ ਇਹ ਚੱਕਰ 'ਚ ਮੈਂ ਪਹਿਲੀ ਤਰੀਕ ਤੱਕ ਵੈ ਇਦਾਂ ਹੀ ਦੇਖ ਚੈੱਕ ਕਰਦਾ ਰਿਹਾ ਕੁਝ ਨਹੀਂ ਪਤਾ ਲੱਗਾ ਸੈਟਿੰਗ 'ਚ ਵੀ ਗਿਆ ਸੈਟਿੰਗ 'ਚ ਵੀ ਮੈਨੂੰ ਕੁਝ ਪਤਾ ਨਹੀਂ ਲੱਗਾ ਮੋਬਾਈਲ ਸੈਟਿੰਗ ਉਹ ਤੋਂ ਬਾਅਦ 2 ਤਰੀਕ ਨੂੰ ਮੈਂ ਮੰਡੀ ਫੋਨ ਕੀਤਾ ਵਾ ਕਿ ਸੱਜਣ ਮੇ ਤਨੂ ਜਾਰੇ ਡਾਟਾ ਮੇਰੀ SIM ਬੰਦ ਹੋ ਗਈ। ਉਹ ਕਹਿੰਦੇ ਕੋਈ ਨਹੀਂ ਤੁਸੀਂ ਆ ਕੇ ਮੈਨੂੰ ਇਹ ਚੈੱਕ ਕਰਵਾ ਦਿਓ ਮੈਂ ਦੇਖ ਲੈਣਾ ਕਿ SIM ਕਿਉਂ ਬੰਦ ਹੋਈ ਆ। ਉੱਥੇ ਮੈਂ ਗਿਆ ਵਾਂ ਸਰ 3 ਤਰੀਕ ਨੂੰ ਸਵੇਰੇ ਗਿਆ ਮੈਂ Airtel ਦੇ ਆਫਿਸ ਮੰਡੀ ਵਾਲੇ ਤੇ ਗਿਆ ਵਾਂ। ਉਹਨਾਂ ਨੂੰ ਮੈਂ ਕਿਹਾ ਮੇਰਾ ਚੈੱਕ ਕਰੋ ਮੇਰੀ SIM ਜਿਹੜੀ ਆ ਉਹ ਕਿਉਂ ਨਹੀਂ ਚੱਲਦੀ। ਉਹ ਕਹਿੰਦੇ SIM ਤੁਹਾਡੀ ਬੰਦ ਹੋ ਗਈ ਆ। ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ। ਲੇਕਿਨ ਤੁਹਾਡੀ SIM ਆਪਣਾ ਤੁਸੀਂ ਆਧਾਰ ਕਾਰਡ ਦਿਓ। ਸੇਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਚਾਲੂ ਹੋ ਜੇਗੀ। ਉਹੀ ਨੰਬਰ ਫਿਰ ਅੱਧੇ ਘੰਟੇ ਤੱਕ ਨੰਬਰ ਮੇਰਾ ਚਾਲੂ ਹੋ ਗਿਆ। ਲੇਕਿਨ ਉਹਦੇ ਚ ਮੇਰੇ ਬੈਂਕ ਦੀ ਐਪ ਮੈਂ ਇੱਕ ਡਾਊਨਲੋਡ ਕੀਤੀ ਦੀ ਉਹ ਚਾਲੂ ਨਹੀਂ ਹੋਈ। ਉਹ ਮੈਂ ਟੋਲ ਫਰੀ ਨੰਬਰ ਤੇ ਫੋਨ ਕੀਤਾ ਉਹਨਾਂ ਨੂੰ ਪੁੱਛਿਆ ਕਿ ਇੱਦਾਂ ਤਾਂ ਮੇਰੀ ਜਿਹੜੀ ਸਿਮ ਆ ਉਹ ਬੰਦ ਹੋ ਗਈ ਲੇਕਿਨ ਮੇਰੀ ਐਪ ਜਿਹੜੀ ਚੱਲਦੀ ਨਹੀਂ ਪਈ। ਉਹਨਾਂ ਨੇ ਕਿਹਾ ਕਿ ਉਹ ਜਿਹੜੀ ਐਪ ਆ ਉਹਨੂੰ ਪਹਿਲਾਂ ਤੁਸੀਂ ਅਨਸਟਾਲ ਕਰੋ। ਉਹ ਤੋਂ ਬਾਅਦ ਉਹ ਐਪ ਨੂੰ ਇੰਸਟਾਲ ਕਰੋ। ਦੁਬਾਰਾ ਦੁਬਾਰਾ ਡਾਊਨਲੋਡ ਕਰ ਲਓ ਤੇ ਦੇਖਿਆ ਮੈਂ ਇੰਸਟਾਲ ਕਰਕੇ ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ ਮੈਂ ਦੇਖਿਆ ਤੇ ਮੇਰੇ ਅਕਾਊਂਟ 'ਚ 68000 ਰੁਪਏ ਡੈਬਿਟ ਹੋ ਚੁੱਕਾ ਹੈ ਇਨ ਦ ਮੀਨ ਟਾਈਮ ਉਂ ਬੇਟੇ ਨੂੰ ਪਤਾ ਲੱਗ ਗਿਆ ਬੇਟਾ ਗੁਰगांव ਹੁੰਦਾ ਉਹਨੇ ਮੈਨੂੰ ਕਿਹਾ ਕਹਿੰਦਾ ਪਾਪਾ ਇਹ ਤਾਂ ਡਾ ਇੱਕ ਅਕਾਊਂਟ ਬੰਦ ਹੋ ਗਿਆ ਆਪਣਾ ਚੈੱਕ ਕਰੋ ਦੂਜਾ ਕਾਉਂਟ ਵੀ ਦੂਸਰਾ ਅਕਾਊਂਟ ਮੇਰਾ OD ਲਿਮਿਟ ਸੀਗੀ ਮੇਰੀ 10 ਲੱਖ ਦੀ ਲਿਮਿਟ ਜਿਹੜੀ ਆ ਉਹ ਫੁੱਲੀ ਐਗਜ਼ਾਸਟ ਹੋ ਗਈ ਦੀ ਸਾਰੇ ਪੈਸੇ ਉਹਦੇ ਚੋਂ ਵੀ ਨਿਕਲ ਚੁੱਕੇ ਦੇ ਹੀ 0.1 ਚਾਰ ट्रांजैक्शन ਆਹੀਂ ਜਿਦੇ ਚ ਕੋਈ ਵੀ ਪੈਸਾ ਨਹੀਂ ਲਿਆ ਗਿਆ ਮੈਂ ਉਹ ਮੈਂ ਕਿਹਾ ਚਲੋ ਕੰਮ ਕਰਾਵ ਲੈ ਕੇ ਮੈਂ ਉਸੇ ਲਈ ਥਾਣਾ ਸਿਟੀ ਗਿਆ ਉਹਨਾਂ ਨੇ ਕਿਹਾ ਜੀ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਸਾਈਬਰ ਥਾਣੇ ਚ ਹੋਣੀ ਆ ਡੀਸੀ ਆਫਿਸ ਉੱਥੇ ਚਲੇ ਜਾਓ ਉੱਥੇ ਗਿਆ ਉੱਥੇ ਮੈਂ ਉਹ ਕਹਿੰਦੇ ਕੰਪਲੇਂਟ ਤੁਹਾਡੀ ਆਨਲਾਈਨ ਹੋਣੀ ਆ ਆਨਲਾਈਨ ਕੰਪਲੇਂਟ ਮੈਂ ਕਰਦਾ ਰਿਹਾ ਮੈਨੂੰ ਉੱਥੇ 3-4 ਘੰਟੇ ਲੱਗੇ ਲੇਕਿਨ ਜੇ ਜੇ ਕੰਪਲੇਂਟ ਉਹ ਮੈਚਰ ਨਹੀਂ ਹੋਈ ਕਾਰਨ ਕਿ ਉਹ ਨੈਟਵਰਕ ਨਹੀਂ ਆਗਾ ਮੈਂ ਗਿਆ ਕਾ ਘਰ ਆ ਗਿਆ ਵਾ ਸਾਢੇ 1:10 ਜੇ ਮੈਂ ਅਚਾਨਕ ਮੈਂ ਕਹਿੰਦਾ ਮੈਂ ਦੇਖਦਾ ਨੰਬਰ ਮੈਂ ਉਹ ਡਾਇਲ ਕੀਤਾ ਤੇ ਨੰਬਰ ਮਿਲ ਗਿਆ ਤੇ ਮੈਂ ਆਪਣੀ ਕੰਪਲੇਂਟ ਜਿਹੜੀ ਆ ਜੋ ਵੀ ਉਹਨਾਂ ਨੇ ਮੇਰੇ ਕੋਲ ਪੁੱਛਿਆ ਮੈਂ ਉਹਨਾਂ ਨੂੰ ਲਿਖਵਾ ਦਿੱਤਾ ਕੰਪਲੇਂਟ ਮੇਰੀ ਲਾਜ ਹੋ ਗਈ ਉਸ ਤੋਂ ਬਾਅਦ ਇੱਕ ਮੈਸੇਜ ਆ ਗਿਆ ਵੀ ਤੁਹਾਨੂੰ ਇੱਕ ਲਿੰਕ ਭੇਜਾਂਗੇ ਉਸ ਲਿੰਕ ਤੇ ਤੁਸੀਂ ਆਪਣੀ ਸਾਰੀ ਡਿਟੇਲ ਸਾਰੀ ਦੇਣੀ ਆ ਜੀ ਉਹ ਤੁਸੀਂ ਡਿਟੇਲ ਕਰਕੇ ਕੰਪਲੀਟ ਹੋ ਗਈ ਆ ਲੇਕਿਨ ਕੀ ਲੱਗਦਾ ਮਾਮਲੇ ਚ ਕਿਦਾਂ ਠੱਗੀ ਹੋਈ ਆ ਕਿੰਨੇ ਪੈਸੇ ਘੁਆਏ ਐ ਹੈ ਜੀ ਤੇ ਜੀ ਮੇਰੇ 68000 ਰੁਪਇਆ ਸੇਵਿੰਗ ਚੋਂ ਗਿਆ 10 ਲੱਖ ਰੁਪਇਆ ਓਡੀ ਲਿਮਟ ਆ ਮੇਰੀ ਜਿਹੜੀ ਹੁਣ ਕਿੱਥੋਂ ਕਿੱਥੇ ਦਿੱਖਦਾ ਕਾਉਂਟਾ ਜਿਹੜਾ ਸੇਵਿੰਗ ਕਾਉਂਟ ਮੇਰਾ ਪੈਨਸ਼ਨ ਨਾ ਕਾਉਂਟ ਸੀਗਾ ਨਹੀਂ ਨਹੀਂ ਜਿਹੜੇ ਜਿਹਦੇ ਚ ਪੈਸੇ ਗਏ ਆ ਉਹ ਕਿੱਥੇ ਦੇ ਕਾਉਂਟਾ ਔਰ ਮੈਂ ਦਾਦਾ ਜੀ 10 ਲੱਖ 68000 ਚ 8 ट्रांजੈਕਸ਼ਨਾਂ ਹੋਈਆਂ ਵਾਂ ਜਿਨ੍ਹਾਂ ਦੇ ਵਿੱਚੋਂ ਦੋ ਛੋਟੀ ਛੋਟੀ ट्रांजੈਕਸ਼ਨਾਂ ਪੇਟੀਐਮ ਦੀ ਹੋਈਆਂ ਵਾ ਇੱਕ ਦੋ ਪੇ ਪੇਮੈਂਟ ਫੇਸਬੁੱਕ ਮੈਨੇਜਰ ਨੂੰ ਗਈ ਆ ਬਾਕੀ ਮੋਟੀ ਜਿਹੜੀ ट्रांजੈਕਸ਼ਨਾਂ ਹੋਈਆਂ ਵਾ ਉਹ ਦਮੋ ਐਮਪੀ ਦੇ ਵਿੱਚ ਆਈਡੀਬੀਆਈ ਬੈਂਕਾ ਉੱਥੇ 2.5 ਲੱਖ ਰੁਪਈਆ ਗਿਆ ਜੀ 2 ਲੱਖ ਦੀ ਇੱਕ ਐਂਟਰੀ ਆ 50000 ਰੁਪਈਆ ਇੱਕ ਐਂਟਰੀ ਆ ਉਹ ਉੱਥੇ ਆਈਡੀਬੀਆਈ ਬੈਂਕ ਦੇ ਦੋ ਐਂਟਰੀਆਂ ਜਿਹੜੀਆਂ ਵਾ ਉਹ ਕੈਨੇਡਾ ਬੈਂਕ ਕਲਕੱਤੇ ਦੀਆਂ ਵਾ ਔਰ ਇੱਕ ਐਂਟਰੀ ਜੁਨੀਅਰ ਬੈਂਕ ਆਫ ਇੰਡੀਆ ਕਲਕੱਤਾ ਦੀ ਹੈ ਮਾਮਲਾ SIM ਹੈਕਰਨ ਦਾ ਨਾਲ ਬੈਂਕ ਨਾਲ ਜੁੜਿਆ ਹੈ ट्रांजैक्शन ਆ ਬੈਂਕ ਦੇ ਥਰੂ ਹੋਈਆਂ ਲੱਗਦਾ ਹੈ ਕਿ ਕੋਈ ਬੈਂਕ ਆਫ ਇੰਪਲਾਈ ਜਾਂ ਕੰਪਨੀ ਦਾ Airtel ਕੰਪਨੀ ਦਾ ਮੁਲਾਜ਼ਮ ਵੀ ਹੋ ਸਕਦਾ ਇਹਨੂੰ ਇਹਦੇ ਚੀ ਜਿਹਦੇ ਜੋ ਮੈਨੂੰ ਦਿਖਾਈ ਦਿੰਦਾ ਵਾ ਜਾਂ ਜੋ ਲੱਗਦਾ ਵਾ ਜਾਂ ਜੋ ट्रांजैक्शनਾਂ ਤੋਂ ਪਤਾ ਲੱਗਦਾ ਵਾ ਮੈਨੂੰ ਕੋਈ ਵੀ OTP ਜਾਂ ਕੋਈ ਮੈਸੇਜ ਇਸ ਬਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ट्रांजैक्शन ਤੁਹਾਡੀ ਹੋ ਰਹੀ ਆ ਇਹਦੇ ਬਾਰੇ ਮੈਨੂੰ ਕੋਈ ਨਾਲ ਹੀ ਨਹੀਂ ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ ਜਿਹਦੇ ਵਿੱਚ ਮੈਨੂੰ ਇਹ ਸ਼ੱਕ ਹੁੰਦਾ ਵਾ ਹੋ ਸਕਦਾ ਇਹਦੇ ਵਿੱਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ ਨੰਬਰ 2 ਜਿਹੜੀ ਮੇਰੀ ਇਹ ਜਿਹੜੀ SIM ਬੰਦ ਹੋਈ ਜਾ ਉਹਦੇ ਵਿੱਚ ਵੀ ਮੈਨੂੰ ਇਹ ਲੱਗਦਾ ਕਿ ਇਹਦੀ ਥਾਰੋਲੀ ਪੂਰੀ ਤਰ੍ਹਾਂ ਮੈਂ ਇਹ FIR ਤੇ ਮੈਂ ਰਿਕਵੈਸਟ ਕਰਾਂਗਾ ਕਿ ਮੈਨੂੰ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ Airtel ਕੰਪਨੀ ਦੀ ਤਾਂ ਕਿ ਇਹ ਪਤਾ ਲੱਗੇ ਕਿ Airtel ਕੰਪਨੀ ਨੇ ਮੇਰੀ ਰਿਕੁਐਸਟ ਬਿਨਾਂ ਮੇਰੀ SIM ਕਿੱਦਾਂ ਬੰਦ ਕੀਤੀ ਔਰ ਕਿਉਂ ਬੰਦ ਕੀਤੀ ਇੱਕ ਬੈਂਕ ਮੁਲਾਜ਼ਮ ਅਧਿਕਾਰੀ ਸੀ ਖੰਨੇ ਦੇ ਉਹਨਾਂ ਨਾਲ ਵੀ ਐਸੋ ਜਿਹਾ ਮਾਮਲਾ ਸਾਹਮਣੇ ਆਇਆ ਲੱਗਦਾ ਕਿ ਕੋਈ ਐਸਾ ਗਰੋਹ ਹੋ ਸਰ ਦੇ ਜਿਹਾ ਬੈਂਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ ਇਸੇ ਕਰਕੇ ਸਰ ਮੈਂ ਕਹਿ ਰਿਹਾ ਵਾਂ ਕਿ ਜਿਹੜੀ ਮੈਨੂੰ ਇਹ ਸ਼ੱਕ ਲੱਗਦਾ ਵਾ ਕਿ ਜਿਹੜੇ ਬੈਂਕ EMPLOYEES ਚ এনवायरमेंट ਤਾਂ ਮੈਂ ਕਹਿ ਰਿਹਾ ਕਿ ਕੋਈ ਜੋ ਕੁਝ ਵੀ ਹੋ ਰਿਹਾ ਵਾ ਹੋਰ ਵੀ ਮੈਂ ਦੋ ਚਾਰ ਨਿਊਜ਼ ਪੜੀਆਂ ਵਾ ਜਿਹਦੇ ਵਿੱਚ ਰਿਟਾਇਰਡ EMPLOYE ਔਰ PNB ਦੇ ਵਿੱਚ ਪਾਰਟਿਕੂਲਰਲੀ PNB ਦੇ EMPLOYEES ਜਿਹੜੇ ਆ ਰਿਟਾਇਰਡ ਪਲਾਈ ਇਫੈਕਟ ਹੋ ਰਹੀ ਆ